ਅੱਪਰਾ ਪੁਲਿਸ ਨੇ ਨਜਾਇਜ਼ ਸ਼ਰਾਬ ਦੀਆਂ 26 ਪੇਟੀਆਂ ਤੇ ਇੱਕ ਇਨੋਵਾ ਗੱਡੀ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਅੱਪਰਾ ਤੋਂ ਬੰਗਾ ਰੋਡ ਨੂੰ ਜਾਂਦੀ ਸੜਕ ਤੇ ਚੈਕਿੰਗ ਕੀਤੀ ਜਾ ਰਹੀ ਸੀ ਕਿ ਇਸ ਦੌਰਾਨ ਇੱਕ ਇਨੋਵਾ ਗੱਡੀ ਫਿਲੌਰ ਵੱਲੋਂ ਆ ਰਹੀ ਸੀ ਤੇ ਪੁਲਿਸ ਪਾਰਟੀ ਨੇ ਜਦੋਂ ਇਸ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵਿਅਕਤੀ ਨੇ ਗੱਡੀ ਭਜਾ ਲਈ, ਜਿਸ ਨੂੰ ਪੁਲਿਸ ਪਾਰਟੀ ਨੇ ਪਿੱਛਾ ਕਰਕੇ ਜਦੋਂ ਤਲਾਸ਼ੀ ਲਈ ਤਾਂ ਗੱਡੀ ਵਿੱਚੋਂ 26 ਪੇਟੀਆਂ ਨਜਾਇਜ਼ ਸ਼ਰਾਬ ਦੀਆਂ ਬਰਾਮਦ ਹੋਈਆਂ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਨੇ ਉਕਤ ਵਿਅਕਤੀ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਪਤਾ ਲਗਾ ਰਹੀ ਹੈ ਕਿ ਇਹ ਵਿਅਕਤੀ ਕਿੱਥੋਂ ਸ਼ਰਾਬ ਲੈ ਕੇ ਆਇਆ ਸੀ ਤੇ ਅੱਗੇ ਕਿੱਥੇ ਲੈ ਕੇ ਜਾ ਰਿਹਾ ਸੀ। ਅੱਪਰਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਕਿ ਸਰ, ਤੁਸੀਂ ਇਸ ਮੌਕੇ ਤੇ ਪਹੁੰਚੇ ਆ, ਕੀ ਵਾਕਿਆ ਹੈ?
ਇਹ ਅੱਜ ਅਸੀਂ ਅੱਪਰੇ ਬੰਗਾ ਰੋਡ ਨੂੰ ਜਾਂਦੀ ਸੜਕ ਤੇ ਜਿਹੜਾ ਚੌਂਕ ਆ, ਉੱਥੇ ਚੌਂਕ ਤੇ ਚੈਕਿੰਗ ਕਰ ਰਹੇ ਸੀਗੇ ਤੇ ਫਿਲੌਰ ਸਾਈਡ ਤੋਂ ਇਨੋਵਾ ਗੱਡੀ ਆਈ, ਜਿਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਰੋਕਣ ਦੀ ਬਜਾਏ ਜਿਹੜੀ ਗੱਡੀ ਤੇਜ਼ ਰਫ਼ਤਾਰ ਭਜਾ ਲਈ। ਜਦੋਂ ਪੁਲਿਸ ਪਾਰਟੀ ਨੇ ਜਿਹੜਾ ਆ ਉਹ ਅਸੀਂ ਆਪਣੀਆਂ ਗੱਡੀਆਂ ਤੇ ਪਿੱਛਾ ਕੀਤਾ ਤੇ ਇਹਨੂੰ ਇੱਥੇ ਆ ਕੇ ਇਹਨੇ ਆਪਣਾ ਪਿੱਛਾ ਹੁੰਦਾ ਦੇਖ ਕੇ ਗੱਡੀ ਜਿਹੜੀ ਇੱਧਰ ਮੰਡੀ ਵਾਲੇ ਪਾਸੇ ਲੈ ਆਇਆ ਤੇ ਇੱਥੇ ਇਹਨੂੰ ਘੇਰ ਕੇ ਰੋਕਿਆ ਤੇ ਚੈੱਕ ਕੀਤਾ ਤੇ ਇਹਦੇ ਕੋਲ ਜਿਹੜੀਆਂ ਸੀ ਇਨੋਵਾ ਗੱਡੀ ਦੇ ਵਿੱਚੋਂ 26 ਪੇਟੀਆਂ ਜਿਹੜੀਆਂ ਉਹ ਵੱਖ-ਵੱਖ ਪ੍ਰਕਾਰ ਦੀ ਸ਼ਰਾਬ ਦੀਆਂ ਜਿਹੜੀਆਂ ਬਰਾਮਦ ਹੋਈਆਂ।
ਤੇ ਸਰ, ਕਿੱਥੇ ਦੇ ਰਹਿਣ ਵਾਲੇ ਸੀ ਤੇ ਇਹਨਾਂ ਦੀ ਗੱਡੀ ਵੀ ਮੋਹਰੇ ਟੁੱਟੀ ਹੋਈ ਹੈ?
ਇਹ ਫਗਵਾੜਾ ਸੀ। ਜਦੋਂ ਇੱਥੋਂ ਗੱਡੀ ਅੱਗੇ ਲਾ ਕੇ ਭਜਾਈ ਹੈ ਤੇ ਗੱਡੀ ਅਨਕੰਟਰੋਲ ਹੋ ਗਈ ਤੇ ਦਰਖਤਾਂ ਦੇ ਵਿੱਚ ਇੱਕ ਦੋ ਚ ਵੱਜਦਾ ਵਜਾਉਂਦਾ ਇੱਥੋਂ ਤੱਕ ਪਹੁੰਚਿਆ।
ਤੇ ਸਰ, ਮੁਕੱਦਮਾ ਦਰਜ ਹੋ ਗਿਆ ਨਾ?
ਹਾਂਜੀ, ਮੁਕੱਦਮਾ ਦਰਜ ਕਰ ਰਹੇ ਹਾਂ ਜੀ। ਮੌਕੇ ਦੀ ਕਾਰਵਾਈ ਕਰਕੇ ਰਿਕਵਰੀ ਪਾ ਕੇ ਰੁਕਾ ਲੈ ਕੇ ਭੇਜ ਰਹੇ ਹਾਂ, ਮੁਕੱਦਮਾ ਦਰਜ ਕਰ ਰਹੇ ਹਾਂ।
ਅੱਪਰਾ ਪੁਲਿਸ ਨੇ ਨਜਾਇਜ਼ ਸ਼ਰਾਬ ਦੀਆਂ 26 ਪੇਟੀਆਂ ਤੇ ਇੱਕ ਇਨੋਵਾ ਗੱਡੀ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਅੱਪਰਾ ਤੋਂ ਬੰਗਾ ਰੋਡ ਨੂੰ ਜਾਂਦੀ ਸੜਕ ਤੇ ਚੈਕਿੰਗ ਕੀਤੀ ਜਾ ਰਹੀ ਸੀ ਕਿ ਇਸ ਦੌਰਾਨ ਇੱਕ ਇਨੋਵਾ ਗੱਡੀ ਫਿਲੌਰ ਵੱਲੋਂ ਆ ਰਹੀ ਸੀ ਤੇ ਪੁਲਿਸ ਪਾਰਟੀ ਨੇ ਜਦੋਂ ਇਸ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵਿਅਕਤੀ ਨੇ ਗੱਡੀ ਭਜਾ ਲਈ, ਜਿਸ ਨੂੰ ਪੁਲਿਸ ਪਾਰਟੀ ਨੇ ਪਿੱਛਾ ਕਰਕੇ ਜਦੋਂ ਤਲਾਸ਼ੀ ਲਈ ਤਾਂ ਗੱਡੀ ਵਿੱਚੋਂ 26 ਪੇਟੀਆਂ ਨਜਾਇਜ਼ ਸ਼ਰਾਬ ਦੀਆਂ ਬਰਾਮਦ ਹੋਈਆਂ। ਉਨ੍ਹਾਂ ਦੱਸਿਆ ਕਿ ਫਿਲਹਾਲ ਪੁਲਿਸ ਨੇ ਉਕਤ ਵਿਅਕਤੀ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਪਤਾ ਲਗਾ ਰਹੀ ਹੈ ਕਿ ਇਹ ਵਿਅਕਤੀ ਕਿੱਥੋਂ ਸ਼ਰਾਬ ਲੈ ਕੇ ਆਇਆ ਸੀ ਤੇ ਅੱਗੇ ਕਿੱਥੇ ਲੈ ਕੇ ਜਾ ਰਿਹਾ ਸੀ। ਅੱਪਰਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਕਿ ਸਰ, ਤੁਸੀਂ ਇਸ ਮੌਕੇ ਤੇ ਪਹੁੰਚੇ ਆ, ਕੀ ਵਾਕਿਆ ਹੈ?
ਇਹ ਅੱਜ ਅਸੀਂ ਅੱਪਰੇ ਬੰਗਾ ਰੋਡ ਨੂੰ ਜਾਂਦੀ ਸੜਕ ਤੇ ਜਿਹੜਾ ਚੌਂਕ ਆ, ਉੱਥੇ ਚੌਂਕ ਤੇ ਚੈਕਿੰਗ ਕਰ ਰਹੇ ਸੀਗੇ ਤੇ ਫਿਲੌਰ ਸਾਈਡ ਤੋਂ ਇਨੋਵਾ ਗੱਡੀ ਆਈ, ਜਿਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਰੋਕਣ ਦੀ ਬਜਾਏ ਜਿਹੜੀ ਗੱਡੀ ਤੇਜ਼ ਰਫ਼ਤਾਰ ਭਜਾ ਲਈ। ਜਦੋਂ ਪੁਲਿਸ ਪਾਰਟੀ ਨੇ ਜਿਹੜਾ ਆ ਉਹ ਅਸੀਂ ਆਪਣੀਆਂ ਗੱਡੀਆਂ ਤੇ ਪਿੱਛਾ ਕੀਤਾ ਤੇ ਇਹਨੂੰ ਇੱਥੇ ਆ ਕੇ ਇਹਨੇ ਆਪਣਾ ਪਿੱਛਾ ਹੁੰਦਾ ਦੇਖ ਕੇ ਗੱਡੀ ਜਿਹੜੀ ਇੱਧਰ ਮੰਡੀ ਵਾਲੇ ਪਾਸੇ ਲੈ ਆਇਆ ਤੇ ਇੱਥੇ ਇਹਨੂੰ ਘੇਰ ਕੇ ਰੋਕਿਆ ਤੇ ਚੈੱਕ ਕੀਤਾ ਤੇ ਇਹਦੇ ਕੋਲ ਜਿਹੜੀਆਂ ਸੀ ਇਨੋਵਾ ਗੱਡੀ ਦੇ ਵਿੱਚੋਂ 26 ਪੇਟੀਆਂ ਜਿਹੜੀਆਂ ਉਹ ਵੱਖ-ਵੱਖ ਪ੍ਰਕਾਰ ਦੀ ਸ਼ਰਾਬ ਦੀਆਂ ਜਿਹੜੀਆਂ ਬਰਾਮਦ ਹੋਈਆਂ।
ਤੇ ਸਰ, ਕਿੱਥੇ ਦੇ ਰਹਿਣ ਵਾਲੇ ਸੀ ਤੇ ਇਹਨਾਂ ਦੀ ਗੱਡੀ ਵੀ ਮੋਹਰੇ ਟੁੱਟੀ ਹੋਈ ਹੈ?
ਇਹ ਫਗਵਾੜਾ ਸੀ। ਜਦੋਂ ਇੱਥੋਂ ਗੱਡੀ ਅੱਗੇ ਲਾ ਕੇ ਭਜਾਈ ਹੈ ਤੇ ਗੱਡੀ ਅਨਕੰਟਰੋਲ ਹੋ ਗਈ ਤੇ ਦਰਖਤਾਂ ਦੇ ਵਿੱਚ ਇੱਕ ਦੋ ਚ ਵੱਜਦਾ ਵਜਾਉਂਦਾ ਇੱਥੋਂ ਤੱਕ ਪਹੁੰਚਿਆ।
ਤੇ ਸਰ, ਮੁਕੱਦਮਾ ਦਰਜ ਹੋ ਗਿਆ ਨਹੀਂ?
ਹਾਂਜੀ, ਮੁਕੱਦਮਾ ਦਰਜ ਕਰ ਰਹੇ ਹਾਂ ਜੀ। ਮੌਕੇ ਦੀ ਕਾਰਵਾਈ ਕਰਕੇ ਰਿਕਵਰੀ ਪਾ ਕੇ ਰੁਕਾ ਲੈ ਕੇ ਭੇਜ ਰਹੇ ਹਾਂ, ਮੁਕੱਦਮਾ ਦਰਜ ਕਰ ਰਹੇ ਹਾਂ।